ਸਾਹਿਬ ਜੀ ਜਤ ਸ੍ਰੀ ਮਨਲਾ ਪੰਜਵਾ ਅਰਤੀਜਾਨ ਇਕੋ ਅੰਕਾਰ ਸਤਗੁਰ ਪ੍ਰਸਾਦ ਕੋਈ ਜਾਣ ਕਵਨ ਈਆ ਜਗ ਮੇ ਜਿਸ ਹੋਏ ਕਿਰਪਾਲ ਸੋਈ ਬਿਦ ਬੂਜੈ ਤਾਂ ਕੀ ਨਿਰਮਨ ਰੀਤ ਕੋਈ ਜਾਣੈ ਕਵਨਿ ਹਾ ਜਗ ਮੀਤ ਕਿਰਪਾ ਦਾ ਸੋਈ ਬਿਦਬੂਜੈ ਤਾਪੀ ਨਿਰਮਲ ਰੀਤ ਰਹਾ ਮਾਤ ਪਿਤਾ ਬਨਤਾ ਸੁਤ ਬੰਦਤ ਇਸ਼ਟ ਮੀਤ ਆਰ ਪਾਈ ਪੂਰਤ ਜਨਮ ਕੇ ਦਿਲੇ ਸੰਜੋਗੀ ਅਤਕੁਨਾ ਸਹਾਈ ਮੁਕਤ ਮਾਲ ਕਣਕ ਲਾਹ ਹੀਰਾ ਮਨ ਰੰਜਨ ਕੀ ਮਾਇਆ ਹਾ ਕਰਤ ਦੇਹਾਨੀ ਅਭਦੈ ਤਾਂ ਸੰਤੋਖ ਨ ਪਾਇਆ ਹਸਤਰਥ ਅਸਵ ਪਵਨ ਤੇਜ ਧਨੀ ਉਮ ਚਕਰੰਗਾ ਸੰਗ ਨਾ ਚਾਲਿਓ ਇੰਨੈ ਕਛੂ ਐ ਊਠ ਸਦਾਯੋ ਨਾਗਾ ਹਰ ਕੇ ਸੰਤ ਪ੍ਰਪ੍ਰੀਤੰ ਪ੍ਰਦਕੇ ਤੋ ਕਹਿ ਹਰ ਹਰ ਗਾਈਐ ਨਾਨਕ ਈਹਾਂ ਸੁਖ ਆਗੈ ਮੁਝ ਜਨ ਸੰਗ ਸੰਤ ਕਦ ਕਾਇਐ ਹਰ ਕੇ ਸੰਤ ਪ੍ਰੀਤਮ ਪ੍ਰਦਕੇ ਸੁਖ ਆਗੈ ਦੁਖ ਜਨ ਸੰਗ ਸੰਤਨ ਕੈ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ